ਗੁਰਾਇਆਂ ਵਿਖੇ ਨਗਰ ਕੌਂਸਲ ਦੇ ਦਫ਼ਤਰ ਨਜ਼ਦੀਕ ਬਣੇ ਇੱਕ ਸਰਵਿਸ ਸਟੇਸ਼ਨ ਨੂੰ ਅਣਪਛਾਤੇ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦੇ ਹੋਏ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਵਿਸ ਸਟੇਸ਼ਨ ਦੇ ਮਾਲਕ ਮੱਖਣ ਸਿੰਘ ਨੇ ਦੱਸਿਆ ਕਿ ਉਹ ਜਦੋਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਨੌਂ ਵਜੇ ਸਰਵਿਸ ਸਟੇਸ਼ਨ ਖੋਲ੍ਹਣ ਆਏ ਤਾਂ ਦੇਖਿਆ ਕਿ ਗੇਟ ਦੇ ਜਿੰਦਰੇ ਟੁੱਟੇ ਹੋਏ ਸਨ ਤੇ ਚੋਰ ਅੰਦਰੋਂ ਸਕ੍ਰੈਪ ਚੋਰੀ ਕਰਕੇ ਲੈ ਗਏ। ਉਨ੍ਹਾਂ ਕਿਹਾ ਕਿ ਜਦੋਂ ਉਹਨਾਂ ਨੇ ਸਰਵਿਸ ਸਟੇਸ਼ਨ ਦਾ ਜਿੰਦਰਾ ਖੋਲ੍ਹਿਆ ਤਾਂ ਦੇਖਿਆ ਕਿ ਖਿੜਕੀ ਰਾਹੀਂ ਚੋਰ ਅੰਦਰ ਦਾਖਲ ਹੋ ਕੇ ਮੋਟਰ ਅਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਇਸ ਸੰਬੰਧੀ ਉਹਨਾਂ ਗੁਰਾਇਆ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਫਿਲਹਾਲ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਤੇ ਹੈਗੀ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਰਾਤ ਨੂੰ ਇੱਥੇ ਸਿਰਫ ਆਪਣੇ ਨੇੜੇ ਪੈਟਰੋਲ ਪੰਪ ਹੈ।
ਹੂੰ
ਜਦੋਂ ਤੱਕ ਪੈਟਰੋਲ ਪੰਪ ਚੱਲਦਾ ਆ, ਉਦੋਂ ਤੱਕ ਆਵਾਜਾਈ ਹੈਗੀ ਹੈ ਇਸ ਰੋਡ ਦੇ ਉੱਤੇ, ਬਟ ਉਹਦੇ ਤੋਂ ਬਾਅਦ ਇਸ ਰੋਡ ਦੇ ਉੱਤੇ ਆਵਾਜਾਈ ਹੈ ਨਹੀਂ।
ਹੂੰ
ਉਹਦੇ ਤੋਂ ਬਾਅਦ ਇਹ ਦਰਖਾਸਤ ਹੋ ਸਕਦੀ ਹੈ ਕਿ ਰਾਤ ਨੂੰ ਪੁਲਿਸ ਦੇ ਦੋ ਤਿੰਨ ਗੇੜੇ ਇੱਧਰ ਲਾਜ਼ਮੀ ਹੋਣ, ਕਿਉਂਕਿ ਇਹ ਕੰਮ ਪੰਦਰਾਂ ਜਾਂ ਵੀਹਾਂ ਮਿੰਟਾਂ 'ਚ ਨਹੀਂ ਹੋ ਸਕਦਾ, ਇਹਨੂੰ ਟਾਈਮ ਲੱਗਿਆ, ਕਿਉਂਕਿ ਅਕਸਰ ਨੂੰ ਪਹਿਲਾਂ ਇੱਧਰਲਾ ਦਰਵਾਜ਼ਾ ਭੰਨਿਆ, ਸਾਰਾ ਦੇਖਿਆ, ਫਿਰ ਦਰਵਾਜ਼ਾ ਭੰਨਣ ਦੀ ਕੋਸ਼ਿਸ਼ ਕੀਤੀ ਆ, ਤਾਕੀ ਭੰਨੀ ਆ,
ਹੂੰ
ਮੋਟਰ ਖੋਲ੍ਹਣ ਨੂੰ ਵੀ ਟਾਈਮ ਲੱਗਾ,
ਤਾਂ ਉਹਨੂੰ ਖੋਲ੍ਹਣ ਨੂੰ, ਮੋਟਰ ਖੋਲ੍ਹਣ ਨੂੰ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗੇ ਹੋਣਗੇ, ਤਾਂ
ਜ਼ਿਆਦਾ ਹੀ ਲੱਗੇ।
ਜ਼ਿਆਦਾ ਹੀ ਲੱਗੇ ਹੋਣਗੇ।
ਕੁੱਲ ਘੰਟਾ ਜਾਂ ਦੋ ਘੰਟੇ ਲੱਗੇ ਹੋਣਗੇ। ਮੀਨਜ਼ ਕਿ ਉਹ ਦੋ ਘੰਟਿਆਂ ਦੇ ਇੱਧਰ ਕੋਈ ਕਿਸੇ ਨੇ ਨਹੀਂ ਦੇਖਿਆ।
ਹੂੰ
ਇੰਨੇ ਇਸ ਚੀਜ਼ ਦੇ ਉੱਤੇ ਗੌਰ ਕੀਤਾ ਜਾਣਾ ਚਾਹੀਦਾ ਜੀ।
ਰਾਤ ਅਸੀਂ ਸਵੇਰੇ ਆਏ ਨੌ ਵਜੇ, ਆ ਕੇ ਦੇਖੇ ਤਾਂ ਜਿੰਦੇ ਭੰਨੇ ਹੋਏ ਸੀਗੇ ਅਤੇ ਦਰਵਾਜ਼ੇ ਸਾਰੇ ਖੁੱਲ੍ਹੇ ਸੀ। ਦੇਖੇ ਤਾਂ ਅੰਦਰ ਸਾਰਾ ਕੁਝ ਉਹਨਾਂ ਨੇ ਚੋਰਾਂ ਨੇ ਫੋਰਾ ਫੁੱਲ ਫਰਾਰੀ ਕੀਤਾ ਹੋਇਆ ਸੀਗਾ ਅਤੇ ਅੰਦਰੋਂ ਸਮਾਨ ਲੈ ਗਏ ਸਾਡਾ ਚੱਕ ਕੇ। ਅਤੇ ਇੱਧਰ ਸਮਾਨ ਸੀਗਾ ਅੰਦਰ ਕਬਾੜ ਦਾ ਸੀਗਾ, ਦੇਗੀ ਲੋਹਾ ਸੀਗਾ, ਜਿੱਦਾਂ ਭਾਰਾ ਜਿਹੜਾ ਸਮਾਨ ਸੀਗਾ ਲੋਹੇ ਦਾ ਉਹ ਲੈ ਗਏ।
ਕੀ ਕੁਛ? ਹੂੰ
ਅਤੇ ਇੱਧਰ ਸਾਰਾ ਸਰਵਿਸ ਸਟੇਸ਼ਨ ਸੀਗਾ, ਉੱਥੋਂ ਮੋਟਰ ਖੋਲ੍ਹ ਕੇ ਲੈ ਗਏ ਦੋ ਹੋਰਸ ਪਾਵਰ ਦੀ ਜੀ।
ਹੂੰ ਹਾਂ, ਖਿੜਕੀ ਵਗੈਰਾ ਤੋੜ ਕੇ ਕਿੱਦਾਂ ਉਧਰ ਦੂਜੇ ਪਾਸੇ ਕਿੱਦਾਂ ਐਂਟਰ?
ਹਾਂਜੀ, ਪਹਿਲਾਂ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਉਹਨਾਂ ਕੋਲ ਖੁੱਲ੍ਹਿਆ ਨਹੀਂ, ਡਬਲ ਲੋਕ ਲੱਗਾ ਸੀਗਾ ਜੀ।
ਹਾਂਜੀ ਹਾਂਜੀ।
ਫਿਰ ਫਿਰ ਉਹਨਾਂ ਨੇ ਪਿੱਛੋਂ ਖਿੜਕੀ ਭੰਨ ਲਈ ਅਤੇ ਉੱਤੋਂ ਭੰਨ ਕੇ ਅੰਦਰ ਵੜ ਕੇ ਅਤੇ ਸਮਾਨ 'ਚ ਮੋਟਰ ਖੋਲ੍ਹ ਕੇ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਕਿੰਨੇ ਕੁ ਦਾ ਹੋਇਆ ਸਰਦਾਰ ਜੀ?
ਨੁਕਸਾਨ ਕੋਈ ਪੰਦਰਾਂ ਵੀਹ ਹਜ਼ਾਰ ਦਾ ਹੋ ਹੀ ਗਿਆ ਜੀ।
ਹੂੰ
ਮੋਟਰ ਬਹੁਤ ਵੱਡੀ ਸੀਗੀ, ਹੈਵੀ ਸੀਗੀ, ਦੋ ਹੋਰਸ ਪਾਵਰ ਦੀ ਸੀਗੀ ਜੀ।
ਲੱਗਦਾ ਇਕੱਲਾ ਬੰਦਾ ਚੱਕ ਕੇ ਲਿਜਾ ਸਕਦਾ ਉਹ? ਕਿੰਨੇ ਬੰਦੇ ਹੋ ਜਾਣ?
ਨਹੀਂ ਨਹੀਂ, ਇਕੱਲੇ ਦਾ ਕੰਮ ਨਹੀਂ ਹੈਗਾ ਜੀ ਇਹ, ਦੋ ਜਾਂ ਤਿੰਨ ਚਾਰ ਜਾਣੇ ਹੋ ਸਕਦੇ ਆ ਜੀ, ਉਹਨਾਂ ਦਾ ਕੰਮ ਆ ਜੀ ਇਹ।
ਹੂੰ ਹੂੰ ਕੋਈ ਗੱਡੀ ਵਗੈਰਾ ਹੋ ਸਕਦੀ ਹੈ ਕੋਲ ਜਿਹਦੇ ਵਿੱਚ ਰੱਖ ਕੇ ਲਗਾਏ ਹੋਊਗੇ?
ਹਾਂਜੀ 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 ਕੋਈ ਗੱਡੀ ਹੋ ਸਕਦੀ ਆ ਜੀ, ਗੱਡੀ 'ਚ ਰੱਖ ਕੇ ਲੈ ਕੇ ਗਏ ਜੀ।
ਹੂੰ ਕ ਜਿਹੜਾ ਸਕਰੈਪ ਸੀਗਾ ਤੁਹਾਡਾ, ਉਹ ਕਿੰਨਾ ਕੁ ਸੀਗਾ ਜੀ?
ਇਕੱਲਾ ਬੰਦਾ ਨਹੀਂ ਇੰਨਾ ਕੰਮ ਕਰ ਸਕਦਾ ਜੀ।
ਕਿੰਨਾ ਕੁ ਹੋ ਸਕਦਾ, ਕੋਈ ਆਈਡੀਆ ਵੇਟ ਦਾ?
ਪੰਜ ਛੇ ਹਜ਼ਾਰ ਦੀ ਸਕ੍ਰੈਪ ਹੋਣੀ ਆ ਜੀ।
ਵੇਟ ਕਿੰਨਾ ਕੁ ਹੋ ਸਕਦਾ ਉਹਦਾ?
ਅੰਦਰ ਪਿਸਟਨ ਪਏ ਸੀ, ਐਲੂਮੀਨੀਅਮ ਦੇ ਪਿਸਟਨ ਪਏ ਸੀਗੇ ਜੀ।
ਠੀਕ ਹੈ।
ਹੋਰ ਅੰਦਰ ਬਾਕੀ ਤਾਂ ਬਾਅਦ 'ਚ ਸਮਾਨ ਦਾ ਪਤਾ ਲੱਗੂਗਾ ਜੀ।
ਹੂੰ।
ਜੇ ਚੈੱਕ ਕਰਾਂਗੇ ਤਾਂ ਜੀ।
ਪਿੱਛੇ ਵੀ ਦੱਸਦੇ ਪਏ ਇੱਕ ਕਮਰਾ ਪਿੱਛੇ ਆ, ਉਹਦੇ ਵੀ ਲੋਕ ਵਗੈਰਾ ਤੋੜੇ।
ਹਾਂਜੀ, ਉਹਦੇ ਵੀ ਲੋਕ ਖੋਲ੍ਹੇ ਹੋਏ, ਤੋੜੇ ਹੋਏ ਜੀ, ਉੱਤੇ ਪਰ ਕੁਛ ਹੈ ਨਹੀਂ ਸੀਗਾ ਸਾਡਾ।
ਪਹਿਲਾਂ ਵੀ ਇਹ ਕਹਿੰਦੇ ਚੋਰੀ ਹੋ ਚੁੱਕੀ ਇੱਥੇ।
ਹਾਂਜੀ, ਪਹਿਲਾਂ ਵੀ ਉਹ ਪਿੱਛੋਂ ਰੇਲਵੇ ਲਾਈਨ ਥਾਣੀ ਉਹਨਾਂ ਨੇ ਸੰਧ ਲਾ ਕੇ ਸਮਾਨ ਸੀਗਾ ਅੰਦਰ, ਲੋਹਾ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਸੀਗੇ ਜੀ।
ਉਹ ਉਹਦਾ ਕੁਛ ਪਤਾ ਲੱਗਾ ਸੀਗਾ ਹਾਲੇ ਤੱਕ?
ਨਹੀਂ ਨਹੀਂ, ਉਹਦਾ ਕੋਈ ਨਹੀਂ ਪਤਾ ਲੱਗਾ ਜੀ।
ਹੂੰ, ਹੁਣ ਪੁਲਿਸ ਆਈ ਸੀਗੀ ਜੀ ਇੱਥੇ?
ਹਾਂਜੀ, ਹੁਣ ਪੁਲਿਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਆ ਜੀ ਅਤੇ ਕਹਿੰਦੇ ਦਰਖਾਸਤ ਲਿਖ ਕੇ ਦਿਓ ਵੀ ਅਸੀਂ ਕਾਰਵਾਈ ਕਰਦੇ ਹਾਂ ਜੀ।
ਹੂੰ। ਕੀ ਮੰਗ ਕੀ ਕਰਦੇ ਆ ਜੀ?
ਮੰਗ ਪ੍ਰਸ਼ਾਸਨ ਕੋਲ ਇਹੀ ਕਰਦੇ ਹਾਂ ਜੀ, ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ ਜੀ। ਆਏ ਦਿਨ ਗੁਰਾਇਆਂ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ ਜੀ।
ਹੂੰ।